ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਬੱਚੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਸੀਗਾ ਉਸ ਦੇ ਕਕਾਰਾਂ ਕਰਕੇ, ਜਿਸ ਦਾ ਬੀਜੇਪੀ ਪੰਜਾਬ ਨੇ ਨੋਟਿਸ ਲਿਆ ਸੀ ਤੇ ਰਾਜਸਥਾਨ ਦੀ ਸਰਕਾਰ ਨਾਲ ਗੱਲਬਾਤ ਕੀਤੀ ਸੀ। ਉਸ ਦਾ ਰਿਜ਼ਲਟ ਇਹ ਹੈ ਕਿ ਕੱਲ ਰਾਜਸਥਾਨ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰ ਦਿੱਤਾ ਗਿਆ, ਜਿਸ ਵਿੱਚ ਸਾਰੇ ਬੋਰਡ ਜਿਹੜੇ ਵੀ ਪ੍ਰੀਖਿਆਵਾਂ ਲੈਂਦੇ ਉਹਨਾਂ ਨੂੰ ਲਿਖਿਆ ਗਿਆ ਵਾ ਕਿ ਕੋਈ ਵੀ ਸਿੱਖ ਜਾਂ ਗੁਰਸਿੱਖ ਬੱਚਾ ਆਪਦੀ ਦਸਤਾਰ ਜਾਂ ਪਗੜੀ ਪਹਿਨ ਕੇ ਆ ਸਕਦਾ ਹੈ, ਹੱਥ ਵਿੱਚ ਕੜਾ ਪਾ ਕੇ ਆ ਸਕਦਾ, ਕਿਰਪਾਨ ਪਾ ਕੇ ਆ ਸਕਦਾ ਪ੍ਰੀਖਿਆ ਕੇਂਦਰ ਦੇ ਵਿੱਚ ਤੇ ਪ੍ਰੀਖਿਆ ਦੇ ਸਕਦਾ ਹੈ। ਇਹ ਬਕਾਇਦਾ ਕਲੀਅਰਲੀ ਨੋਟੀਫਿਕੇਸ਼ਨ ਜਾਰੀ ਰਾਜਸਥਾਨ ਦੀ ਸਰਕਾਰ ਨੇ ਕਰ ਦਿੱਤਾ ਹੈ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਬੀਜੇਪੀ ਦੀ ਰਾਜਸਥਾਨ ਸਰਕਾਰ ਦਾ, ਜਿਨ੍ਹਾਂ ਨੇ ਇਸ ਗੱਲ ਦਾ ਸੰਗਿਆਨ ਲਿਆ ਤੇ ਸਾਡੀ ਇਸ ਬੇਨਤੀ ਨੂੰ ਮੰਨਿਆ, ਤਾਂ ਜੋ ਅੱਗੇ ਤੋਂ ਕਿਸੇ ਵੀ ਸਿੱਖ ਬੱਚੇ ਨੂੰ ਐਸੀ ਤਕਲੀਫ ਨਾ ਆਵੇ ਜਾਂ ਉਹ ਆਪਦਾ ਪੇਪਰ ਰਹਿਣ ਦੇਣ ਤੋਂ ਰਹਿ ਜੇ। ਇਸ ਕਰਕੇ ਇਹ ਨੋਟੀਫਿਕੇਸ਼ਨ ਦੇ ਦਿੱਤਾ ਗਿਆ ਬੀਜੇਪੀ ਦੀ ਸਰਕਾਰ ਵੱਲੋਂ ਉੱਥੇ। ਸੋ ਅੱਗੇ ਤੋਂ ਮੈਨੂੰ ਲੱਗਦਾ ਕਿ ਕਿਸੇ ਵੀ ਬੱਚੇ ਨੂੰ ਇਸ ਪੇਪਰ ਐਸੇ ਪੇਪਰ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਧੰਨਵਾਦ। ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਬੱਚੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਸੀਗਾ ਉਸ ਦੇ ਕਕਾਰਾਂ ਕਰਕੇ, ਜਿਸ ਦਾ ਬੀਜੇਪੀ ਪੰਜਾਬ ਨੇ ਨੋਟਿਸ ਲਿਆ ਸੀ ਤੇ ਰਾਜਸਥਾਨ ਦੀ ਸਰਕਾਰ ਨਾਲ ਗੱਲਬਾਤ ਕੀਤੀ ਸੀ। ਉਸ ਦਾ ਰਿਜ਼ਲਟ ਇਹ ਹੈ ਕਿ ਕੱਲ ਰਾਜਸਥਾਨ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰ ਦਿੱਤਾ ਗਿਆ, ਜਿਸ ਵਿੱਚ ਸਾਰੇ ਬੋਰਡ ਜਿਹੜੇ ਵੀ ਪ੍ਰੀਖਿਆਵਾਂ ਲੈਂਦੇ ਉਹਨਾਂ ਨੂੰ ਲਿਖਿਆ ਗਿਆ ਵਾ ਕਿ ਕੋਈ ਵੀ ਸਿੱਖ ਜਾਂ ਗੁਰਸਿੱਖ ਬੱਚਾ ਆਪਦੀ ਦਸਤਾਰ ਜਾਂ ਪਗੜੀ ਪਹਿਨ ਕੇ ਆ ਸਕਦਾ ਹੈ, ਹੱਥ ਵਿੱਚ ਕੜਾ ਪਾ ਕੇ ਆ ਸਕਦਾ, ਕਿਰਪਾਨ ਪਾ ਕੇ ਆ ਸਕਦਾ ਪ੍ਰੀਖਿਆ ਕੇਂਦਰ ਦੇ ਵਿੱਚ ਤੇ ਪ੍ਰੀਖਿਆ ਦੇ ਸਕਦਾ ਹੈ। ਇਹ ਬਕਾਇਦਾ ਕਲੀਅਰਲੀ ਨੋਟੀਫਿਕੇਸ਼ਨ ਜਾਰੀ ਰਾਜਸਥਾਨ ਦੀ ਸਰਕਾਰ ਨੇ ਕਰ ਦਿੱਤਾ ਹੈ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਬੀਜੇਪੀ ਦੀ ਰਾਜਸਥਾਨ ਸਰਕਾਰ ਦਾ, ਜਿਨ੍ਹਾਂ ਨੇ ਇਸ ਗੱਲ ਦਾ ਸੰਗਿਆਨ ਲਿਆ ਤੇ ਸਾਡੀ ਇਸ ਬੇਨਤੀ ਨੂੰ ਮੰਨਿਆ, ਤਾਂ ਜੋ ਅੱਗੇ ਤੋਂ ਕਿਸੇ ਵੀ ਸਿੱਖ ਬੱਚੇ ਨੂੰ ਐਸੀ ਤਕਲੀਫ ਨਾ ਆਵੇ ਜਾਂ ਉਹ ਆਪਦਾ ਪੇਪਰ ਰਹਿਣ ਦੇਣ ਤੋਂ ਰਹਿ ਜੇ। ਇਸ ਕਰਕੇ ਇਹ ਨੋਟੀਫਿਕੇਸ਼ਨ ਦੇ ਦਿੱਤਾ ਗਿਆ ਬੀਜੇਪੀ ਦੀ ਸਰਕਾਰ ਵੱਲੋਂ ਉੱਥੇ। ਸੋ ਅੱਗੇ ਤੋਂ ਮੈਨੂੰ ਲੱਗਦਾ ਕਿ ਕਿਸੇ ਵੀ ਬੱਚੇ ਨੂੰ ਇਸ ਪੇਪਰ ਐਸੇ ਪੇਪਰ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਧੰਨਵਾਦ। ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਬੱਚੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਸੀਗਾ ਉਸ ਦੇ ਕਕਾਰਾਂ ਕਰਕੇ, ਜਿਸ ਦਾ ਬੀਜੇਪੀ ਪੰਜਾਬ ਨੇ ਨੋਟਿਸ ਲਿਆ ਸੀ ਤੇ ਰਾਜਸਥਾਨ ਦੀ ਸਰਕਾਰ ਨਾਲ ਗੱਲਬਾਤ ਕੀਤੀ ਸੀ। ਉਸ ਦਾ ਰਿਜ਼ਲਟ ਇਹ ਹੈ ਕਿ ਕੱਲ ਰਾਜਸਥਾਨ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰ ਦਿੱਤਾ ਗਿਆ, ਜਿਸ ਵਿੱਚ ਸਾਰੇ ਬੋਰਡ ਜਿਹੜੇ ਵੀ ਪ੍ਰੀਖਿਆਵਾਂ ਲੈਂਦੇ ਉਹਨਾਂ ਨੂੰ ਲਿਖਿਆ ਗਿਆ ਵਾ ਕਿ ਕੋਈ ਵੀ ਸਿੱਖ ਜਾਂ ਗੁਰਸਿੱਖ ਬੱਚਾ ਆਪਦੀ ਦਸਤਾਰ ਜਾਂ ਪਗੜੀ ਪਹਿਨ ਕੇ ਆ ਸਕਦਾ ਹੈ, ਹੱਥ ਵਿੱਚ ਕੜਾ ਪਾ ਕੇ ਆ ਸਕਦਾ ਹੈ, ਕਿਰਪਾਨ ਪਾ ਕੇ ਆ ਸਕਦਾ ਹੈ ਪ੍ਰੀਖਿਆ ਕੇਂਦਰ ਦੇ ਵਿੱਚ ਤੇ ਪ੍ਰੀਖਿਆ ਦੇ ਸਕਦਾ ਹੈ। ਇਹ ਬਕਾਇਦਾ ਕਲੀਅਰਲੀ ਨੋਟੀਫਿਕੇਸ਼ਨ ਜਾਰੀ ਰਾਜਸਥਾਨ ਦੀ ਸਰਕਾਰ ਨੇ ਕਰ ਦਿੱਤਾ ਹੈ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਬੀਜੇਪੀ ਦੀ ਰਾਜਸਥਾਨ ਸਰਕਾਰ ਦਾ, ਜਿਨ੍ਹਾਂ ਨੇ ਇਸ ਗੱਲ ਦਾ ਸੰਗਿਆਨ ਲਿਆ ਤੇ ਸਾਡੀ ਇਸ ਬੇਨਤੀ ਨੂੰ ਮੰਨਿਆ, ਤਾਂ ਜੋ ਅੱਗੇ ਤੋਂ ਕਿਸੇ ਵੀ ਸਿੱਖ ਬੱਚੇ ਨੂੰ ਐਸੀ ਤਕਲੀਫ ਨਾ ਆਵੇ ਜਾਂ ਉਹ ਆਪਦਾ ਪੇਪਰ ਰਹਿਣ ਦੇਣ ਤੋਂ ਰਹਿ ਜੇ। ਇਸ ਕਰਕੇ ਇਹ ਨੋਟੀਫਿਕੇਸ਼ਨ ਦੇ ਦਿੱਤਾ ਗਿਆ ਬੀਜੇਪੀ ਦੀ ਸਰਕਾਰ ਵੱਲੋਂ ਉੱਥੇ। ਸੋ ਅੱਗੇ ਤੋਂ ਮੈਨੂੰ ਲੱਗਦਾ ਕਿ ਕਿਸੇ ਵੀ ਬੱਚੇ ਨੂੰ ਇਸ ਪੇਪਰ ਐਸੇ ਪੇਪਰ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਧੰਨਵਾਦ।